ਜੇ ਅਸੀਂ ਉੱਚੀ ਬੋਲ ਬੋਲ ਕੇ ਦੱਸਾਂਗੇ ਤੇ ਮੰਮੀ ਹੁਣੇ ਕੀ ਕਹਿਣਗੇ?
ਜਾਓ ਪੁੱਛ।
ਐਤਕੀ ਤੇ ਮੈਂ ਚੱਲੀ ਆ ਤੇ ਗਾਂਹ ਨਹੀਂ ਜੇ ਮੈਂ ਜਾਣਾ। ਇਹ ਗੱਲ ਪਹਿਲਾਂ ਸੋਚਣੀ ਸੀ ਨਾ ਵੀ ਗੱਡੀ ਲੈਣੀ ਆ ਕਿ ਨਹੀਂ ਲੈਣੀ, ਹੁਣ ਮੰਗਦੇ ਫਿਰਦੇ ਜੇ। ਸਟਾਰਟ ਤੇ ਹੋਣ ਨਹੀਂ ਡਈ, ਪਤਾ ਨਹੀਂ ਪਹੁੰਚਣਾ ਵੀ ਹੈਗਾ ਆ ਕਿ ਨਹੀਂ।
ਉਹ
ਤੈਨੂੰ ਪਤਾ ਵੀ ਵਿਆਹ ਹੀ ਕਿਉਂ ਕੀਤਾ ਆ। ਬਾਕੀ ਇਹ ਨਾ ਪੈਸੇ ਉਹਨਾਂ ਨੂੰ ਲਾ ਲਾਂਦੇ ਤੇ ਤੂੰ ਚੱਲ ਜਾਣਾ ਬਾਹਰ, ਮੁੜ ਕੇ ਨਾ ਸੋਚੀ ਜਾ ਕੇ ਲਵਲੀ ਦਾ, ਫਿਰ ਇਹਨੂੰ ਲੈ ਜਾਈਂ ਤੇ ਮੁੜ ਕੇ ਵੇਖਾਂਗੇ ਜੋਬਨ ਨੂੰ ਖੜਨਾ ਕਿ ਨਹੀਂ।
ਆ ਗਏ ਜੀ ਪੁੱਤ?
ਬੈਠੇ ਵੀ?
ਹਾਂਜੀ।
ਹਾਂ ਬੈਠੇ।
ਹੋਰ ਡੈਡੀ ਨੇ ਕਿੱਥੇ ਗਏ ਆ?
ਡੈਡੀ ਹੁਣੀ ਇੱਥੇ ਹੀ ਆ। ਤੁਸੀਂ ਸੁਣਾਓ, ਮੰਮੀ ਡੈਡੀ ਠੀਕ ਠਾਕ ਆ ਉੱਥੇ?
ਹਾਂਜੀ ਵਧੀਆ, ਠੀਕ ਠਾਕ।
ਬਸ ਦੀਦੀ।
ਚੱਲ ਆ ਚੰਗਾ ਹੋ ਗਿਆ ਤੁਸੀਂ ਟਾਈਮ ਨਾਲ ਆ ਗਏ ਜੀ।
ਉਹ ਅਸੀਂ ਸੋਚਿਆ ਮੁੜ ਕੇ ਰਾਤੀ ਹਨੇਰਾ ਹੋ ਜਾਣਾ ਤੇ ਮੱਛਰ ਬੜਾ ਹੋ ਜਾਂਦਾ ਵਾ।
ਹਾਂ।
ਉਹ ਤੇ ਸਾਨੂੰ ਕਹਿੰਦੇ ਸੀਗੇ ਵੀ ਰਹੋ ਤੁਸੀਂ, ਪਰ ਫਿਰ ਤੁਹਾਨੂੰ ਪਤਾ ਮੈਂ ਫਿਰ ਘਰ ਆ ਕੇ ਕੰਮ ਧੰਦੇ ਵੀ ਕਰਨੇ ਕੋਈ।
ਅੱਛਾ। ਆਹੋ ਇਹ ਤਾਂ ਗੱਲ ਹੈ।
ਪੁੱਛਣ ਡੇ ਸੀ ਉਦਾਂ ਤੁਹਾਡੇ ਵੱਲੋਂ, ਕਹਿਣ ਡੇ ਸੀ, ਕਹਿੰਦੇ ਵੀ ਲਿਆਉਣਾ ਸੀ ਨਾਲ ਮੰਮੀ ਡੈਡੀ ਹੁਣਾਂ ਨੂੰ, ਤੇ ਭਾਜੀ ਹੁਣਾਂ ਵੱਲੋਂ ਪੁੱਛਣ ਡੇ ਸੀ।
ਹਾਂ। ਅੱਛਾ ਅੱਛਾ।
ਮੈਂ ਕਿਹਾ ਚਲੋ ਕੋਈ ਨਹੀਂ, ਫੇਰ ਆ ਜਾਂਗੇ।
ਚੱਲ ਕੋਈ ਨਹੀਂ, ਫੇਰ ਕਿਸੇ ਦਿਨ ਸਾਰੇ ਜਾਣੇ ਇਕੱਠੇ ਚੱਲਾਂਗੇ।
ਹਾਂ। ਹੂੰ।
ਹੁਣ ਤੁਸੀਂ ਦੋਵੇਂ ਜਾਣੇ ਹੋਏ ਜੇ।
ਨਹੀਂ ਨਹੀਂ, ਉਦਾਂ ਉਹਨਾਂ ਸੇਵਾ ਬੜੀ ਕੀਤੀ ਸਾਡੀ।
ਆਹ ਤੇ ਕਰਨੀ ਸੀ ਫਿਰ।
ਕਿੰਨੀਆਂ ਚੀਜ਼ਾਂ ਖਾਣ ਨੂੰ ਵੀ ਦਿੱਤੀਆਂ ਤੇ ਨਾਲ ਹੋਰ ਵੀ ਕਹਿਣ ਡੇ, ਕਹਿੰਦੇ ਰਾਤੀ ਰਹੋ, ਤੇ ਮੈਂ ਫਿਰ ਮਜਬੂਰੀ ਫਿਰ ਹੁਣ ਮੈਂ ਕਿਹਾ ਨਹੀਂ ਰਹਿ ਜਾਣਾ।
ਅੱਛਾ। ਆ ਕਹਿਣਾ ਸੀ ਕੋਈ ਨਹੀਂ, ਫੇਰ ਜਿੱਦਣ ਆਵਾਂਗੇ ਫਿਰ ਰਾਤ ਰਵਾਂਗੇ।
ਹਾਂ।
ਤੇ ਖਾਲੀ ਹੱਥ ਤੇ ਨਹੀਂ ਗਏ ਪੁੱਤ, ਕੁਝ ਫੜਿਆ ਸੀ?
ਨਹੀਂ ਨਹੀਂ, ਅਸੀਂ ਲੈ ਗਏ ਹਾਂ, ਫਰੂਟ ਲੈ ਗਏ ਹਾਂ, ਨਾਲ ਡੱਬਾ ਲੈ ਗਏ ਹਾਂ ਇੱਕ।
ਅੱਛਾ, ਚੱਲ ਵਧੀਆ ਕੀਤਾ।
ਹਾਂ, ਉਹ ਤਾਂ ਕਹਿੰਦੇ ਕਾਹਨੂੰ ਇੰਨੀ ਖੇਚਲ ਕਰਨੀ, ਪਰ ਫਿਰ ਵੀ ਚੰਗਾ ਨਹੀਂ ਲੱਗਦਾ।
ਨਹੀਂ ਨਹੀਂ, ਪਹਿਲੀ ਵਾਰਾਂ ਜਾਣਾ ਸੀ, ਏਦਾਂ ਹੱਥ ਲਮਕਾਉਂਦੇ ਚੰਗੇ ਨਹੀਂ ਲੱਗੀਦਾ।
ਹਾਂਜੀ।
ਲੈ ਮੇਰੀ ਧੀ ਰਾਣੀ ਤੇ ਵਾਹਵਾ ਹੀ ਸਮਾਨ ਇਕੱਠਾ ਕਰ ਲਿਆਈ ਆ।
ਛੱਡ ਦਿਓ ਮੰਮੀ, ਇਹ 'ਚ ਤੁਹਾਡਾ ਨਹੀਂ ਕੁਛ ਵੀ ਵੇਖਣ ਵਾਲਾ, ਇਹ ਮੇਰੇ ਪੇਕਿਆਂ ਮੈਨੂੰ ਹੀ ਦਿੱਤਾ ਵਾ।
ਚੱਲ ਕੋਈ ਨਹੀਂ, ਕੁੜੀਆਂ ਦਾ ਸਮਾਨ ਆ ਲਾਉਣ ਪਾਉਣ ਵਾਲਾ ਤੇ ਜੋਬਨ।
ਉਹ ਮੰਮੀ ਉਹਦੇ ਆਪਣੇ ਕੱਪੜੇ ਕੁੱਪੜੇ ਲਿਫਾਫੇ 'ਚ।
ਚੱਲ ਕੋਈ ਨਹੀਂ, ਲਿਆਈ ਹੋਊਗੀ ਕੋਈ ਸਮਾਨ। ਤੇ ਮੇਰੀ ਗੱਲ ਸੁਣ, ਇੱਥੋਂ ਤੇ ਬੁੜ ਬੁੜ ਕਰਦੀ ਗਈ ਸੀ, ਰਾਹ ਵਿੱਚ ਤੇ ਨਹੀਂ ਕੋਈ ਗੱਲ ਕਰਦੀ?
ਹੂੰ। ਨਹੀਂ ਨਹੀਂ, ਗੱਲ ਕਾਹਦੀ ਕਰਨੀ ਉਹਨੇ, ਬਸ ਉਹ ਸਮਾਨ ਸਮੂਨ ਕਹਿਣ ਡੇ ਵੀ, ਕਹਿੰਦੇ ਥੋੜ੍ਹਾ ਬਹੁਤਾ ਲੈ ਜਾਂਦੇ ਆ, ਫਿਰ ਉਹਦੇ ਚਾਚੇ ਤਾਏ ਵੀ ਲਾਗੇ ਆ ਜਾਂਦੇ ਆ ਨਾ, ਉਹ ਵੀ ਆਏ ਸੀ ਮਿਲਣ, ਤੇ ਫਿਰ ਸਾਜਣੇ ਵਹਿੰਦੇ ਹੱਥਾਂ ਵੱਲ ਵੀ ਕੀ ਲੈ ਗਏ ਤੇ ਕੀ ਨਹੀਂ, ਹਨਾ।
ਹੂੰ। ਅੱਛਾ ਅੱਛਾ। ਅੱਛਾ। ਚੱਲ ਕੋਈ ਨਹੀਂ।
ਆਹ।
ਤੇ ਨਾਲੇ ਨਾ ਤੇਰਾ ਵਿਚੋਲਾ ਜੋਧਾ ਆਇਆ ਸੀ ਉਹ।
ਜੋਧਾ ਆਇਆ ਸੀਗਾ?
ਆਹੋ।
ਕੀ ਕਹਿਣ ਡੇ?
ਕਹਿਣਾ ਤੈਨੂੰ ਮੈਂ ਕੀ ਦੱਸਾਂ ਹੁਣ, ਉਹੋ ਹੀ ਕਹਿਣ ਡਿਆ ਸੀ ਵੀ ਜੋਤ ਦੇ ਡੈਡੀ ਦਾ ਫੋਨ ਆਇਆ ਵਾ ਵੀ ਬਾਹਰ ਦਾ ਨਿਆਣਿਆਂ ਦਾ ਕਰੋ ਹੁਣ ਕੰਮ।
ਹਾਂ। ਅੱਛਾ।
ਤੇ ਮੈਂ ਤਾਂ ਉਹਨੂੰ ਕਿਹਾ ਸੀ ਵੀ ਖਲੋ ਜਾ ਹੁਣ ਮਹੀਨਾ ਖੰਡ, ਝੋਨੇ ਦੇ ਪੈਸੇ ਵੀ ਆ ਜਾਣਗੇ।
ਉਹ ਆਹੋ, ਚਲੋ ਥੋੜਾ ਜਿਹਾ ਰੁਕ ਜਾਂਦੇ ਆ।
ਤੇ ਜ਼ਿਆਦਾ ਖੁੱਲ ਕੇ ਵੀ ਮੈਂ ਗੱਲ ਨਹੀਂ ਕੀਤੀ। ਮੈਂ ਕਿਹਾ ਜੇ ਮੇਰੇ ਮੂੰਹੋਂ ਕੋਈ ਗੱਲ ਨਿਕਲ ਗਈ, ਫਿਰ ਤੁਸੀਂ ਕਹਿਣਾ ਵਾ ਵੀ ਮੰਮੀ ਨੇ ਆਹ ਗੱਲ ਕੀਤੀ ਆ।
ਨਹੀਂ ਨਹੀਂ, ਕੋਈ ਗੱਲ ਨਹੀਂ, ਏਡੀ ਕਿਹੜੀ ਗੱਲ ਆ, ਕੋਈ ਨਹੀਂ, ਮੈਂ ਉਹਦੇ ਵੱਲੋਂ ਹੋਣਾ ਵਾ, ਉਹਨਾਂ ਨੂੰ ਕਹਿ ਆਉਂਦੇ ਆ। ਨਾਲੇ ਮੰਮੀ ਜੇ ਹੁਣੇ ਡੈ ਪਏ ਨਾ ਬਾਹਰ ਦਾ ਕੰਮ ਬਣਾਉਣ, ਅਜੇ ਮਹੀਨਾ ਖੰਡ ਰੁਕ ਜਾਈਏ, ਫਿਰ ਲੋਕਾਂ ਕਹਿਣਾ ਵੀ ਇਹਨਾਂ ਮਤਲਬ ਨੂੰ ਰਿਸ਼ਤਾ ਕੀਤਾ।
ਆਹ। ਨਾਲੇ ਸੁਭਾਅ ਤੇ ਵੇਖੋ ਅਗਲੀ ਦਾ ਕਿੱਦਾਂ ਦਾ ਵਾ।
ਹੂੰ।
ਤੇ ਉਦਾਂ ਉਹਨੂੰ ਮੈਂ ਇਹੋ ਗੱਲ ਹੀ ਕਹੀ ਸੀ, ਮੈਂ ਕਿਹਾ ਜੋਬਨ ਆਉਂਦਾ ਵਾ ਨਾ ਤੇ ਮੈਂ ਤੇਰੇ ਵੱਲ ਘੱਲ ਦੂੰਗੀ।
ਨਹੀਂ ਨਹੀਂ, ਕੋਈ ਨਹੀਂ, ਤੁਸੀਂ ਬੈਠੋ, ਮੈਂ ਸਗੋਂ ਉਹਦੇ ਵੱਲੋਂ ਹੋ ਹੀ ਆਉਣਾ ਵਾ।
ਆਹ।
ਮੈਨੂੰ ਤਾਂ ਉਹਨਾਂ ਗਿਆ ਕੋਈ ਗੱਲ ਵੀ ਨਹੀਂ ਕੀਤੀ ਹੈਗੀ।
ਅੱਛਾ।
ਬਾਹਰ ਅੰਦਰ ਜਾਣ ਦੀ ਕੋਈ ਗੱਲ ਨਹੀਂ ਜੇ ਮੇਰੇ ਨਾਲ ਕੀਤੀ ਕੋਈ ਵੀ।
ਚੱਲ ਬਾਊ, ਉਹਨਾਂ ਤੇਰੇ ਨਾਲ ਨਹੀਂ ਨਾ ਕਰਨੀ।
ਹਾਂ।
ਉਹਨਾਂ ਪਹਿਲਾਂ ਵੀ ਵਿਚੋਲੇ ਨਾਲ ਹੀ ਸਾਰੀ ਗੱਲਬਾਤ ਕੀਤੀ। ਉਹਨਾਂ ਜਿਹੜੀ ਵੀ ਗੱਲ ਕਰਨੀ ਵਿਚੋਲੇ ਰਾਹੀਂ ਕਰਨੀ ਆ।
ਚਲੋ ਕੋਈ ਨਹੀਂ, ਅਸੀਂ ਵਿਚੋਲੇ ਨੂੰ ਦੱਸ ਦਿੰਦੇ ਆ।
ਆਹੋ।
ਹਨਾ, ਕੋਈ ਨਹੀਂ, ਬੈਠੋ ਤੁਸੀਂ, ਮੈਂ ਹੋ ਕੇ ਆਉਣਾ ਉਹਦੇ ਵੱਲੋਂ ਹੈਂ।
ਤੂੰ ਆਪਣੇ ਹਿਸਾਬ ਨਾਲ ਗੱਲ ਕਰ ਲਵੀਂ ਹੁਣ ਮੇਰਾ ਪੁੱਤ।
ਹਾਂ, ਮੈਂ ਇੱਕ ਮਿੰਟ ਅੰਦਰ ਹੋ ਕੇ ਆ ਗਿਆ ਮਾੜਾ।
ਹਾਂ। ਦੱਸ ਕਿਹੜਾ ਤੂੰ ਸਮਾਨ ਕੈਂਠੇ ਲੈ ਕੇ ਆਈ ਆ ਵੀ ਜੇ ਮੈਂ ਲਿਫਾਫੇ ਨੂੰ ਹੱਥ ਲਾ ਲਿਆ, ਤੂੰ ਕਿੱਦਾਂ ਲਿਫਾਫਾ ਲੈ ਕੇ ਗਈ ਅੰਦਰ ਨੂੰ ਭੱਜੀ। ਮੈਂ ਵਿੱਚੋਂ ਕੀ ਕੱਢ ਲੈਣਾ ਸੀ? ਦੋਵੇਂ ਜੀ ਤਾਂ ਤੁਸੀਂ ਮੇਰੇ ਲਾਗੇ ਬੈਠੇ ਸੀ। ਪਤਾ ਨਹੀਂ ਕਿੱਦਾਂ ਦਾ ਸੁਭਾਅ ਵਾ, ਪੇਕਿਆਂ ਤੋਂ ਆਈ ਆ, ਭੱਜ ਗਈ ਅੰਦਰ ਨੂੰ। ਨਾ ਕੋਈ ਪੁੱਛਿਆ ਮੰਮੀ ਠੀਕ ਜੇ, ਨਾ ਕੋਈ ਸੱਤ ਨਾ ਕੋਈ ਕਸੱਤ। ਹੱਦ ਵਾਲੀ ਗੱਲ ਵਾ ਦੁਨੀਆ ਦੀ ਤੇ ਹੁਣ।
ਮੰਮੀ ਜੀ, ਨਹੀਂ ਵਿਖਾਏ ਫਿਰ ਜੋਤ ਨੇ ਸੂਟ?
ਚੱਲ ਪੁੱਤ, ਮੈਂ ਉਹਦੇ ਸੂਟਾਂ ਦਾ ਕੀ ਵੇਖਣਾ ਸੀ? ਕੁੜੀਆਂ ਦਾ ਨਿੱਕਾ ਮੋਟਾ ਸੌ ਸਮਾਨ ਹੁੰਦਾ ਵਾ, ਤੇ ਮੈਂ ਉਹਦੇ ਵਿੱਚੋਂ ਕੀ ਕੱਢਣਾ ਸੀ? ਕੋਈ ਗੱਲ ਨਹੀਂ, ਲੈ ਗਈ ਆਪਣੇ ਅੰਦਰ।
ਲੋਕੀ ਸੌ ਸੌ ਗੱਲਾਂ ਕਰਦੇ ਆ।
ਕਾਹਦੀਆਂ ਗੱਲਾਂ ਕਰਦੇ ਆ ਲੋਕ?
ਉਹ ਜਿਨ੍ਹਾਂ ਨੇ ਰਿਸ਼ਤਾ ਕਰਾਇਆ ਸੀ ਨਾ ਮੇਰਾ, ਉਹ ਵੀ ਬੜੀਆਂ ਗੱਲਾਂ ਕਰਨ ਡਈ ਸੀ।
ਕੀ ਆਂਦੀ ਸੀ ਉਹ?
ਕਹਿਣ ਡਈ ਕਿ ਮੇਰਾ ਤੇ ਰਿਸ਼ਤਾ ਲਿਆ ਨਹੀਂ, ਉਦੋਂ ਤੇ ਕਹਿੰਦੇ ਪੜ੍ਹੀ ਲਿਖੀ ਕੁੜੀ ਚਾਹੀਦੀ ਆ।
ਤੇ ਕੀ ਹੋ ਗਿਆ, ਪੜ੍ਹੀ ਲਿਖੀ ਆ।
ਕੋਈ ਨਹੀਂ ਮੰਮੀ ਜੀ, ਪਤਾ ਲੱਗ ਜਾਣਾ ਤੁਹਾਨੂੰ।
ਦੱਸ ਸੰਦੀਪ, ਤੂੰ ਹੀ ਏਦਾਂ ਦੀਆਂ ਗੱਲਾਂ ਕਰਨ ਡਈ ਆ, ਕੀ ਪਤਾ ਲੱਗ ਜਾਣਾ ਵਾ?
ਮੰਮੀ ਜੀ, ਤੁਸੀਂ ਤੇ ਬੜਾ ਕਹਿੰਦੇ ਸੀ ਮੈਨੂੰ ਆਈਲੈਟ ਵਾਲੀ ਕੁੜੀ ਚਾਹੀਦੀ ਆ, ਸਾਨੂੰ ਸਾਰਿਆਂ ਨੂੰ ਬਾਹਰ ਲੈ ਜਾਊਗੀ। ਮੈਨੂੰ ਤਾਂ ਨਹੀਂ ਲੱਗਦਾ ਉਹਨੇ ਬਾਹਰ ਖੜਨਾ, ਨਾ ਉਹਨੇ ਜੋਬਨ ਨੂੰ ਖੜਨਾ। ਮੇਰੇ ਨਾਲ ਭਾਵੇਂ ਸ਼ਰਤ ਰੱਖ ਲਓ।
ਨਹੀਂ ਨਹੀਂ ਸੰਦੀਪ, ਏਦਾਂ ਦੀ ਤਾਂ ਕੋਈ ਗੱਲ ਨੀ ਗੀ। ਅਸੀਂ ਤੇ ਰਿਸ਼ਤਾ ਕੀਤਾ ਸੀ ਵੀ ਜੋਬਨ ਬਾਹਰ ਚਲ ਜੂ, ਤੇ ਵੇਖੀ ਜਾਣਾ ਵੀ ਆ। ਐਡੇ ਕੱਚੇ ਕੂਲੇ ਤੇ ਅਸੀਂ ਵੀ ਹੈਨੀ ਆ, ਲੱਖਾਂ ਨਾਲ ਰੁਪਈਏ ਲਾਉਣੇ ਆ। ਜੇ ਮੇਰਾ ਪੁੱਤ ਹੀ ਘਰ ਬੈਠਾ ਰਿਹਾ ਤੇ ਇਹਨੂੰ ਕੱਲੀ ਨੂੰ ਘਲਾ ਕੇ ਅਸੀਂ ਕੀ ਕਰਨਾ ਵਾ? ਸੰਦੀਪ, ਨਾਲੇ ਸਾਰੀ ਗੱਲਬਾਤ ਉਹਦੇ ਮਾਂ ਪਿਓ ਨਾਲ ਕਰਕੇ ਨਾ ਫੇਰ ਹੀ ਉਹਨੂੰ ਬਾਹਰ ਘੱਲਾਂਗੇ। ਏਦਾਂ ਨੀ ਗੇ ਘੱਲਦੇ। ਸਾਨੂੰ ਵੀ ਪਤਾ ਲੱਗਣ ਡਿਆ ਵਾ ਵੀ ਸਮਾਂ ਕਿੱਦਾਂ ਦਾ ਵਾ, ਕੁੜੀਆਂ ਕੀ ਕਰਨ ਡਈਆਂ ਵਾ। ਡਰ ਤੇ ਮੈਨੂੰ ਵੀ ਲੱਗਦਾ ਵਾ, ਪਰ ਕੋਈ ਗੱਲ ਨਹੀਂ, ਪੱਕੇ ਪੈਰੀਂ ਘੱਲਾਂਗੇ।
ਮੰਮੀ ਜੀ, ਇਹ ਤਾਂ ਤੁਹਾਡੀ ਸੋਚ ਆ ਜੋ ਤੁਸੀਂ ਸੋਚਣ ਡੇ ਆ। ਸਵੇਰੇ ਵੇਖਿਆ ਸੀ, ਗਈ ਸੀ ਤੁਹਾਨੂੰ ਬੁਲਾ ਕੇ ਗਈ ਇੱਕ ਵਾਰੀ ਵੀ? ਹੁਣ ਜੇ ਆਈ ਆ, ਤੁਸੀਂ ਲਿਫਾਫਾ ਵੇਖ ਹੀ ਲਿਆ ਵਾ, ਫਿਰ ਕੀ ਇਹਦੇ ਵਿੱਚ ਕਿੰਨਾ ਕੁ ਵੱਡਾ ਸਮਾਨ ਸੀ?
ਸੰਦੀਪ, ਮੈਨੂੰ ਤਾਂ ਅੱਗੇ ਹੀ ਬੜੀ ਫਿਕਰ ਵਾ, ਤੂੰ ਹੋਰ ਉੱਤੋਂ ਆਣ ਕੇ ਮੈਨੂੰ ਗੱਲਾਂ ਕਰਨ ਡੈ ਪੈਂਦੀ ਆ। ਜਾ ਜਾ ਕੇ ਤੇ ਆਪਣਾ ਕੰਮ ਕਰ।
ਮੰਮੀ ਜੀ, ਮੈਂ ਤੇ ਚਲੀ ਜਾਣਾ ਵਾ, ਪਰ ਨਾ ਮੇਰੀ ਗੱਲਾਂ ਤੇ ਨਾ ਗੌਰ ਕਰਿਓ।
ਕੋਈ ਗੱਲ ਨਹੀਂ, ਕਰ ਲੂੰਗੀ ਗੌਰ।
ਗੱਲ ਤੇ ਸੰਦੀਪ ਦੀ ਵੀ ਠੀਕ ਵਾ। ਜੇ ਸਵੇਰੇ ਗਈ ਕਿੱਦਾਂ ਪਾਸੇ ਮਾਰਦੀ ਗਈ, ਕਿਤੇ ਮੈਨੂੰ ਕਵਾਇਆ ਨਹੀਂ ਵੀ ਮੰਮੀ ਜੀ ਅਸੀਂ ਚੱਲੇ ਆ। ਜੇ ਆਈ ਤੇ ਲਿਫਾਫਾ ਫੜਿਆ, ਉਸੇ ਵੇਲੇ ਖੋ ਕੇ ਅੰਦਰ ਨੂੰ ਦੌੜ ਗਈ। ਇਹ ਵੀ ਰਸੋਈ ਵਿੱਚ ਵੇਖਣ ਡਈ, ਇਹਨੂੰ ਵੀ ਮੌਕਾ ਮਿਲ ਗਿਆ ਗੱਲਾਂ ਕਰਨ ਦਾ। ਅੱਗੇ ਕਦੀ ਏਦਾਂ ਬੋਲੀ ਨਹੀਂ ਸੀ, ਹੁਣ ਵੇਖ ਕਿੱਦਾਂ ਤਾੜ ਤਾੜ ਬੋਲਦੀ ਆ, ਇਹਦੀ ਵੀ ਚੜ ਮੱਚ ਜਾਣੀ ਸਗੋਂ।
ਕਿੱਡੇ ਸਿਆਣੇ ਬਣਨ ਲੱਗੇ ਸੀ। ਇਹ ਵਿਖਾ ਹਾਂ ਕੀ ਲੈ ਕੇ ਆਈ ਆ? ਲੈ ਕੇ ਆਈ ਆ ਜੋ ਦਿੱਤਾ ਸੀ ਉਹਨਾਂ ਕੀ ਵਿਖਾਉਣਾ ਸੀ ਤੁਹਾਨੂੰ? ਉਦੋਂ ਤੇ ਕਹਿੰਦੇ ਸੀ ਆਪਣੇ ਮੁੰਡੇ ਨੂੰ ਇੱਕ ਡੱਬਾ ਲੈ ਜੀ, ਬੜਾ ਹੁੰਦਾ ਵਾ, ਨਾਲੇ ਫਰੂਟ ਲੈ ਜੀ, ਜਿੱਦਾਂ ਨਿਆਣਿਆਂ 'ਚ ਦਾਨ ਕਰਨ ਜਾਣਾ ਹੁੰਦਾ ਵਾ। ਐਡੇ ਸਿਆਣੇ ਕਿਤੇ।
ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਪਿੰਡ ਤਾਂ ਕਰਕੇ ਲੈ ਕੇ ਗਿਆ ਸੀ ਵੀ ਤੁਹਾਡਾ ਮੂਡ ਥੋੜਾ ਠੀਕ ਹੋ ਜਾਊਗਾ। ਘੱਟੋ ਘੱਟ ਘਰਦਿਆਂ ਨੂੰ ਤਾਂ ਸਵਾਦ ਨਾਲ ਬੁਲਾ ਲੈਂਦੇ ਆ ਕੇ।
ਕੀ ਬੁਲਾਵਾਂ ਮੈਂ ਉਹਨਾਂ ਨੂੰ? ਆਉਂਦੇ ਦੇ ਸਮਾਨ ਫੋਲਣ ਲੱਗ ਪਏ ਸੀ। ਜਦੋਂ ਜਾਣਾ ਹੁੰਦਾ ਵਾ ਉਦੋਂ ਵੀ ਬੜੀਆਂ ਸਿਆਣੀਆਂ ਮੱਤਾਂ ਦਿੰਦੇ ਆ। ਨਾਲੇ ਨਾ ਤੁਸੀਂ ਮੈਨੂੰ ਬਹੁਤਾ ਨਾ ਸਮਝਾਇਆ ਕਰੋ ਵੀ ਮੈਂ ਘਰਦਿਆਂ ਨੂੰ ਕਿੱਦਾਂ ਬੁਲਾਉਣਾ ਵਾ। ਜਿੱਦਾਂ ਉਹ ਮੇਰੇ ਨਾਲ ਕਰਦੇ ਆ ਮੈਂ ਵੀ ਉਦਾਂ ਹੀ ਚੱਲਣਾ ਵਾ।
ਉਹਨਾਂ ਨੇ ਕੀ ਮਾੜਾ ਕਰਤਾ ਤੁਹਾਡੇ ਨਾਲ?
ਇਹ ਗੱਲ ਦਾ ਮੈਨੂੰ ਨਹੀਂ ਪਤਾ। ਆਉਂਦਿਆਂ ਹੀ ਡੈ ਪਏ ਸੀ ਸਮਾਨ ਫੋਲਣ। ਤੁਹਾਡੇ ਘਰ ਦੇ ਇਦਾਂ ਦੇ ਰਿਵਾਜ ਆ ਵੀ ਆਉਂਦੇ ਬਸ ਫੋਲਣ ਬਹਿ ਜਾਓ।
ਉਹ ਚੱਲ ਫਿਰ ਕੀ ਹੋ ਗਿਆ ਜੇ ਉਹਨਾਂ ਸਮਾਨ ਫੋਲ ਲਿਆ ਤੇ ਪੁੱਛਿਆ ਸੀਗਾ ਵੀ ਕੀ ਲੈ ਕੇ ਆਏ ਜੇ।
ਬਸ ਮੈਨੂੰ ਨਾ ਪੁੱਛਿਆ ਕਰ, ਗੱਲ ਮੁੱਕੀ।
ਨਾਲੇ ਵਿਚੋਲਾ ਆਇਆ ਸੀਗਾ ਮਗਰੋਂ, ਡੈਡੀ ਫੋਨ ਕਰਨ ਡੇ ਸੀ ਉਹਨੂੰ ਵੀ ਬਾਹਰ ਦਾ ਕੰਮ ਛੇਤੀ ਬਣਾਓ।
ਇਹ ਗੱਲ 'ਚ ਮੈਨੂੰ ਨਹੀਂ ਡੈਡੀ ਨੇ ਦੱਸਿਆ, ਉਹ ਤੁਹਾਡੀਆਂ ਆਪਣੀਆਂ ਗੱਲਾਂ ਵਾ। ਜੇ ਤੁਸੀਂ ਵਿਆਹ ਹੀ ਬਾਹਰ ਜਾਣ ਨੂੰ ਕਰਾਇਆ ਵਾ ਤੇ ਬਣਾਉਣਾ ਨਹੀਂ ਹੈਗਾ। ਇਹ ਮੇਰੇ ਤੇ ਕੋਈ ਅਹਿਸਾਨ ਨਹੀਂ ਕਰਨਾ, ਤੁਸੀਂ ਵੀ ਨਾਲ ਹੀ ਜਾਣਾ ਵਾ।
ਕੰਮ ਤੇ ਬਾਹਰ ਦਾ ਫੇਰ ਹੀ ਬਣੂਗਾ ਨਾ, ਪਹਿਲਾਂ ਮੈਰਿਜ ਸਰਟੀਫਿਕੇਟ ਤੇ ਬਣਾ ਲਈਏ। ਹੌਲੀ ਹੌਲੀ ਸਾਰੇ ਕੰਮ ਤਰੀਕੇ ਨਾਲ ਹੋਣੇ ਆ ਕਿ ਕਾਹਲੀ ਥੋੜੀ ਤੱਤੇ ਘਾਹ ਸਾਰੇ ਕੰਮ ਹੋਣੇ ਆ।
ਮੈਰਿਜ ਸਰਟੀਫਿਕੇਟ ਵੀ ਤੇ ਤੁਸੀਂ ਬਣਾਉਣਾ ਵਾ ਕਿ ਇਹ ਵੀ ਜ਼ਿੰਮੇਵਾਰੀ ਡੈਡ ਜੀ ਹੁਣਾਂ ਦੀ ਆ, ਉਹ ਆ ਕੇ ਬਣਾ ਜਾਣ। ਤੁਸੀਂ ਢਿੱਲੇ ਪਏ ਜੇ ਤੇ ਪਏ ਰਹੋ ਜਿੰਨਾ ਚਿਰ ਪਏ ਜੇ, ਮੇਰਾ ਕੀ ਜਾਂਦਾ ਵਾ, ਆਪੇ ਉਹਨਾਂ ਚਿਰ ਇੱਥੇ ਬੈਠੇ ਰਹੋਗੇ। ਕਿੱਡਾ ਆ ਗਿਆ ਵਾ ਮੇਰੇ ਵੱਲ, ਮਾਂ ਇਹਦੀ ਨੇ ਘਲਾਤਾ ਹੋਣਾ ਆ ਨਾ, ਜਾਂ ਇਹਨੂੰ ਪੁੱਛ ਕੇ ਆ। ਇਹ ਵਿਚੋਲਾ ਆਇਆ ਸੀ ਮਗਰੋਂ, ਜੇ ਆਇਆ ਸੀ ਤੇ ਕੰਮ ਕਰਨੇ ਨਹੀਂ ਹੈਗੇ, ਮੇਰੇ ਤੇ ਅਹਿਸਾਨ ਕਰਨਾ ਵਾ।
ਉਹ ਮੈਂ ਭਾਜੀ ਗਿਆ ਹਾਂ ਸਹੁਰੇ।
ਅੱਛਾ।
ਤੇ ਆਉਂਦੇ ਆਉਂਦੇ ਮੁੜ ਕੇ ਥੋੜਾ ਜਿਹਾ ਲੇਟ ਹੋ ਗਿਆ, ਪਰ ਮੈਂ ਸੋਚਿਆ, ਮੈਂ ਕਿਹਾ ਚੱਲ ਹੋ ਹੀ ਆਉਣਾ।
ਠੀਕ।
ਮੰਮੀ ਕਹਿਣ ਡੇ ਸੀ ਤੁਸੀਂ ਘਰ ਆਏ ਹੋ, ਕੰਮ ਹੀ ਕੋਈ?
ਆਹੋ, ਮੈਂ ਜੋਬਨ ਘਰ ਗਿਆ ਸੀ ਤੇ ਉਹ ਮੈਂ ਮੰਮੀ ਨੂੰ ਇੰਨੀ ਗੱਲ ਕਹਿ ਕੇ ਆਇਆ ਸੀ ਵੀ ਭਾਬੀ ਜੀ ਵੇਖੋ ਨਾ ਆਉਂਦਾ ਵਾ ਜੋਤ ਦੇ ਪੇਕਿਆਂ ਤੋਂ ਫੋਨ।
ਹਾਂ। ਠੀਕ ਆ।
ਵੀ ਹੁਣ ਤਿਆਰੀ ਗਾੜੀ ਕਰੋ ਬਾਹਰ ਦੀ।
ਠੀਕ ਆ।
ਤੇ ਉਹ ਫਿਰ ਚਲੋ ਉਹਨਾਂ ਨੂੰ ਮੈਂ ਆਖਿਆ ਸੀ, ਉਹ ਕਹਿੰਦੇ ਵੀ ਮੈਨੂੰ ਤੇ ਇਹਨਾਂ ਗੱਲਾਂ ਦਾ ਪਤਾ ਨਹੀਂ ਆ।
ਹੂੰ।
ਤੇ ਜੋਬਨ ਆਉਣਗੇ ਘਰ ਤੇ ਉਹ ਅੱਜ ਸਹੁਰੇ ਗਏ ਆ ਤੇ ਘਰ ਆਉਣਗੇ ਤੇ ਫਿਰ ਮੈਂ ਤੁਹਾਡੇ ਕੋਲ ਭੇਜਾਂਗੀ ਉਹਨੂੰ।
ਭਾਜੀ ਮੰਮੀ ਮੈਨੂੰ ਦੱਸਣ ਡੇ ਸੀਗੇ, ਕਹਿਣ ਡੇ ਸੀਗੇ ਵੀ ਜੋਦਾ ਵੀਰ ਡਿਆ ਸੀ ਸੁਨਾਹ ਦੇਣ ਬਾਹਰ ਦਾ।
ਹੂੰ। ਅੱਛਾ।
ਤੇ ਮੈਂ ਮੰਮੀ ਨੂੰ ਕਹਿਣ ਡਿਆ ਸੀਗਾ, ਮੈਂ ਕਿਹਾ ਵੀ ਜੇ ਅਸੀਂ ਮਹੀਨਾ ਖੰਡ ਰੁਕ ਜਾਂਦੇ ਉਹਦੇ ਨਾਲ ਇਹ ਹੋਣਾ ਸੀਗਾ ਵੀ ਚਲੋ ਲੋਕਾਂ ਸਾਹਮਣੇ ਯਾਰਾ ਕਿ ਇਹ ਨਹੀਂ ਹੁੰਦਾ ਵੀ ਖਰੇ ਸਿੱਧਾ ਮਤਲਬ ਨੂੰ ਵਿਆਹ ਕੀਤਾ ਵਾ ਵੀ ਬਾਹਰ ਜਾਣ ਵਾਸਤੇ ਕੀਤਾ ਵਾ, ਇਹ ਲੋਕੀ ਬੜੀਆਂ ਗੱਲਾਂ ਕਰਦੇ ਆ।
ਠੀਕ ਆ। ਆਹ।
ਤੇ ਚਲੋ ਅਜੇ ਨਾਲੇ ਨਾ ਸਾਡੇ ਇੱਕ ਦੋ ਡਾਕੂਮੈਂਟ ਵੀ ਬਣਨ ਵਾਲੇ ਆ, ਮੈਰਿਜ ਸਰਟੀਫਿਕੇਟ ਬਣਨਾ ਵਾ, ਫਿਰ ਪਾਸਪੋਰਟ ਤੇ ਨਾਂ ਚੜ੍ਹਨਾ ਵਾ ਮੇਰਾ ਅਜੇ ਜੋਤ ਵਾਲੇ ਤੇ, ਤੇ ਫਿਰ ਅਜੇ ਇੱਕ ਦੋ ਕੰਮ ਹੋਣ ਵਾਲੇ ਆ, ਤੇ ਮੈਂ ਕਿਹਾ ਚੱਲ ਉਹ ਵੀ ਕਰਾ ਲੈਂਦੇ ਤੇ ਮਹੀਨਾ ਖੰਡ ਜੇ ਰੁਕ ਜਾਂਦੇ ਆ।
ਛੇਤੀ ਨਾ ਆਪਣੇ ਡਾਕੂਮੈਂਟ ਤਿਆਰ ਕਰਵਾ ਕੇ ਨਾ ਤੇ ਕੰਮ ਛੇਤੀ ਤੋਂ ਛੇਤੀ ਕਰੀਏ, ਤੇ ਅੱਗੇ ਫਿਰ ਸੌ ਕਾਨੂੰਨ ਵਗੈਰਾ ਬਦਲਦੇ ਰਹਿੰਦੇ ਆ, ਫਿਰ ਮੁਸ਼ਕਲ ਹੋ ਜਾਂਦੀ ਆ ਥੋੜ੍ਹੀ ਜਿਹੀ। ਤੇ ਜਿਹੜਾ ਕੰਮ ਛੇਤੀ ਹੋ ਜੇ ਉਹੋ ਹੀ ਚੰਗਾ ਵਾ, ਤੇ ਐਵੇਂ ਅਗਲੇ ਦੀਆਂ ਵੀ ਵੱਧ ਘੱਟ ਸੁਣਨੀਆਂ, ਆਪਣੀਆਂ ਵੀ, ਕੱਲ੍ਹ ਨੂੰ ਫਿਰ ਇਹਨਾਂ ਗੱਲਾਂ ਦੇ ਵਿੱਚ ਨਾ ਬੰਦਾ ਚੰਗਾ ਨਹੀਂ ਲੱਗਦਾ, ਰਫੜ ਪੈਂਦਾ ਵਾ।
ਉਹ ਤਾਂ ਗੱਲ ਤੁਹਾਡੀ ਭਾਜੀ ਠੀਕ ਵਾ, ਮੈਂ ਵੀ ਤੁਹਾਡੇ ਨਾਲ ਇੱਕ ਗੱਲ ਕਰਨੀ ਆ।
ਹਾਂ, ਦੱਸੋ।
ਜੋਤ ਨਾ ਬਿਨਾਂ ਵਜ੍ਹਾ ਤੋਂ ਖਿੱਚਦੀ ਬੜਾ ਵਾ।
ਅੱਛਾ।
ਹੁਣ ਅੱਜ ਕਿੱਡੀ ਕੁ ਗੱਲ ਸੀ, ਅਸੀਂ ਆਏ ਹਾਂ ਉੱਥੋਂ ਪਿੰਡੋਂ ਤੇ ਸਮਾਨ ਉਹਨਾਂ ਵੀ ਦਿੱਤਾ ਥੋੜ੍ਹੇ ਬਹੁਤੇ ਲੀੜੇ ਲਾੜੇ, ਤੇ ਮੰਮੀ ਕਿਤੇ ਫੜ ਕੇ ਤੇ ਵੇਖਣ ਡਿਆ ਵੀ ਹੁਣੀ ਆ ਵੀ ਚੱਲ ਮੈਂ ਵੇਖਣੀ ਆ ਕੀ ਆ।
ਹਾਂ। ਹੂੰ ਹੂੰ।
ਅਜੇ ਸਾਹਮਣੇ ਜੋਤ ਬੈਠੀ, ਮੈਂ ਵੀ ਸਾਹਮਣੇ ਬੈਠਾ, ਤੇ ਸਮਾਨ ਚੁੱਕ ਕੇ ਤੇ ਅੱਗੋਂ ਲੈ ਗਈ ਅੰਦਰ ਵੀ ਇਹ ਤੁਸੀਂ ਕੀ ਕਰਕੇ ਵੇਖਣਾ।
ਠੀਕ ਆ।
ਤੇ ਇਦਾਂ ਦੀਆਂ ਗੱਲਾਂ ਚੰਗੀਆਂ ਥੋੜ੍ਹੀ ਲੱਗਦੀਆਂ, ਤੁਸੀਂ ਸਮਝਾਇਓ ਥੋੜ੍ਹਾ ਜਿਹਾ।
ਨਹੀਂ ਹੈ ਤੇ ਚਲੋ ਜੋਬਨ, ਇਹ ਗੱਲ ਮਾੜੀ ਆ ਉੱਦਾਂ ਵੈਸੇ, ਇਹ ਗੱਲ ਹੈ ਤੇ ਮਾੜੀ ਆ, ਤੇ ਪਰ ਚੱਲ ਤੂੰ ਸਿਆਣਾ ਵਾ ਯਾਰ, ਜੇ ਉਹ ਇੱਦਾਂ ਵਾ ਤੇ ਥੋੜ੍ਹੇ ਜਿਹੇ ਤੁਸੀਂ ਆਪ ਸਮਝਦਾਰੀ ਵਰਤ ਲਿਆ ਕਰੋ।
ਹੂੰ
ਕੋਈ ਗੱਲ ਨਹੀਂ, ਤੁਸੀਂ ਨਾ ਜ਼ਿਆਦਾ ਇਹ ਗੱਲਾਂ ਦੇ ਵਿੱਚ ਨਾ ਪਾਓ ਤੇ ਆਪ ਦਾ ਕੰਮ ਵੇਖੋ, ਆਪ ਦਾ ਕੰਮ ਕਰੋ, ਜੋ ਵੀ ਹੈਗਾ ਵਾ ਕਰਕੇ ਤੇ ਅਰਮਾਨ ਨਾਲ ਬਾਹਰ ਜਾਓ ਤੁਸੀਂ। ਤੇ ਉਹ ਜਿੱਤੇ ਆ ਬਾਕੀ ਆ ਸਰਕਲ ਇਹ ਚੱਲਦਾ ਰਹਿੰਦਾ ਵਾ, ਦੋ ਭਾਂਡੇ ਖੜਕਦੇ ਰਹਿੰਦੇ ਆ।
ਹੂੰ ਨਹੀਂ ਕੋਈ ਨਹੀਂ। ਹੂੰ ਉਹ ਆਹੋ ਇਹ ਤੇ ਗੱਲ ਹੈਗੀ ਆ।
ਇਹਨਾਂ ਜ਼ਿਆਦਾ ਇਹਨਾਂ ਚੀਜ਼ਾਂ ਦੀ ਟੈਨਸ਼ਨ।
ਉਹ ਮੈਂ ਤਾਂ ਮੰਮੀ ਹੁਣਾਂ ਨੂੰ ਸਮਝਾਉਂਦਾ ਰਹਿੰਦਾ ਵੀ ਚਲੋ ਕੋਈ ਗੱਲ ਨਹੀਂ, ਜੇ ਕਹਿ ਤਾ ਤਾਂ ਫਿਰ ਕੀ ਆ।
ਆਹੋ, ਨਹੀਂ ਚਲੋ ਉਹ ਤੇ ਹੁਣ ਮਿਲ ਵਰਤ ਕੇ ਕਰਨਾ ਹੀ ਪੈਣਾ ਵਾ, ਸਿਰੇ ਚਾੜਨਾ ਹੀ ਪੈਣਾ ਵਾ।
ਬਿਲਕੁਲ ਬਿਲਕੁਲ। ਨਹੀਂ ਕੋਈ ਨਹੀਂ, ਮੈਂ ਇਦਾਂ ਕਰਦਾ, ਮੈਂ ਕੱਲ ਤੋਂ ਫਿਰ ਆਪਣਾ ਕੰਮ ਸ਼ੁਰੂ ਕਰ ਲੈਂਦਾ ਤੇ ਜਿੱਥੇ ਵੀ ਪਹੁੰਚੂਗਾ ਤੁਹਾਨੂੰ ਮੈਂ ਦੱਸਦਾ ਰਿਹਾ ਕਰੂੰਗਾ।
ਹਾਂ। ਆਹ।
ਹੈਂ, ਚਲੋ ਠੀਕ ਹੈ ਫਿਰ ਵੀਰ ਜੀ, ਓਕੇ ਓਕੇ।
ਹਾਂ, ਚਲੋ ਕੋਈ ਗੱਲ ਨਹੀਂ। ਹਾਂ, ਓਕੇ ਬਾਈ, ਓਕੇ।
ਬਸ ਬਸ ਵਧੀਆ ਵਧੀਆ ਵਧੀਆ। ਤੁਸੀਂ ਸੁਣਾਓ, ਠੀਕ ਠਾਕ? ਉਹ ਵਿਆਹ ਤੇ ਮੁੰਡੇ ਦਾ ਕੀਤਾ ਵਾ ਯਾਰ। ਹਾਂ ਹਾਂ। ਉਹ ਟਾਈਮ ਹੀ ਨਹੀਂ ਲੱਗਦਾ ਕਿ ਸਾਰਾ ਸਾਰਾ ਦਿਨ ਇੱਦਾਂ ਹੀ ਲੰਘ ਜਾਂਦਾ। ਹਾਂਜੀ। ਚਲੋ ਠੀਕ ਆ, ਮੈਂ ਬਾਅਦ ਚ ਕਰੂੰਗਾ ਫੋਨ। ਠੀਕ।
ਕਿਹਦਾ ਆਉਣਾ ਫੋਨ?
ਉਹ ਯਾਰ ਦੋਸਤ ਮੁੰਡਾ ਸੀ।
ਅੱਛਾ ਅੱਛਾ, ਉਹ ਅਸੀਂ ਤਾਂ ਆਏ ਹਾਂ ਪਿੰਡੋਂ ਹੋ ਗਏ ਤੇ ਮਗਰੋਂ ਖਰੇ ਆਏ ਸੀ ਵਿਚੋਲਾ,
ਅੱਛਾ। ਆਹੋ, ਮੰਮੀ ਤੇਰੀ ਦੱਸਣ ਡਈ ਸੀ ਵੀ ਆਇਆ ਸੀ ਉਹ ਦੂਜਾ ਵਿਚੋਲਾ।
ਤੇ ਮੈਨੂੰ ਡੇ ਸੱਦਣ ਤੇ ਮੈਂ ਹੋ ਕੇ ਆਇਆ ਸੀ ਉਹਨਾਂ ਦੇ ਘਰੋਂ।
ਠੀਕ ਆ।
ਡੈਡੀ ਹੁਣ ਤੁਹਾਨੂੰ ਵੀ ਪਤਾ ਵਾ ਵੀ ਜਦੋਂ ਅਸੀਂ ਵਿਆਹ ਕੀਤਾ ਸੀ ਤੇ ਅਸੀਂ ਇਹੋ ਗੱਲ ਕੀਤੀ ਸੀਗੀ ਵੀ ਚਲੋ ਜੋਤ ਨੂੰ ਅਸੀਂ ਵੀ ਬਾਹਰ ਘੱਲ ਦਾਂਗੇ ਤੇ ਨਾਲ ਉਹ ਮਗਰ ਮੈਨੂੰ ਵੀ ਲੈ ਜਾਊਗੀ, ਇਹੋ ਗੱਲ ਹੀ ਹੋਈ ਸੀ ਨਾ।
ਇਹੋ ਗੱਲ ਹੋਈ।
ਤੇ ਉਹ ਹੁਣ ਮੈਨੂੰ ਕਹਿਣ ਡੇ ਸੀਗੇ ਵੀ ਸਹੁਰੇ ਤੇਰੇ ਦਾ ਫੋਨ ਆਇਆ ਵੀ ਤੁਸੀਂ ਵੀ ਕੰਮ ਆਪਣਾ ਬਾਹਰ ਦਾ ਸ਼ੁਰੂ ਕਰ ਲਓ, ਤੇ ਮੈਂ ਤਾਂ ਉਹ ਸਿੱਧਾ ਇੱਧਰ ਹੀ ਆ ਗਿਆ, ਘਰ ਨਹੀਂ ਗਿਆ। ਮੈਂ ਕਿਹਾ ਚੱਲ ਡੈਡੀ ਨਾਲ ਗੱਲ ਕਰ ਲੈਂਦਾ ਵਾ ਵੀ ਕਰੋ ਫਿਰ ਪੈਸਿਆਂ ਦਾ ਪ੍ਰਬੰਧ ਥੋੜ੍ਹਾ ਜਿਹਾ ਤੇ ਅਸੀਂ ਫਾਈਲ ਸ਼ੁਰੂ ਕਰ ਦਿੰਦੇ ਹਾਂ ਲਾਉਣੀ, ਤੇ ਅਜੇ ਮੈਰਿਜ ਸਰਟੀਫਿਕੇਟ ਹੀ ਬਣਨ ਵਾਲਾ ਵਾ, ਹੋਰ ਵੀ ਇੱਕ ਦੋ ਡਾਕੂਮੈਂਟ ਬਣਨ ਵਾਲੇ ਆ, ਤੇ ਬਣਾ ਕੇ ਨਾ ਤੇ ਜਿੰਨੀ ਛੇਤੀ ਹੋ ਸਕਦਾ ਕਰ ਲਈਏ, ਮੁੜ ਕੇ ਬਾਹਰ ਚੱਲ ਜਾਂਗੇ ਫਿਰ।
ਚੱਲ ਇੱਦਾਂ ਹੀ ਕਰ ਲਿਓ। ਗੱਲ ਤੇ ਪੁੱਤ ਉਹਨਾਂ ਨੇ ਇਹੋ ਕੀਤੀ ਸੀ ਵੀ ਵਿਆਹ ਹੋ ਜਾਊਗਾ ਤੇ ਕੁੜੀ ਨੂੰ ਅਸੀਂ ਬਾਹਰ ਭੇਜ ਦਾਂਗੇ।
ਹੂੰ ਹੂੰ
ਬਾਕੀ ਹੁਣ ਤਾਂ ਨਾ ਥੋੜ੍ਹਾ ਬਹੁਤਾ ਤੂੰ ਜੋਤ ਨੂੰ ਇਹ ਗੱਲ ਕਿਹਾ ਕਰ ਵੀ ਮੈਨੂੰ ਵੀ ਨਾਲ ਖੜਨਾ ਹੀ ਓ।
ਆਹ ਨਹੀਂ ਨਹੀਂ, ਮੈਂ ਤਾਂ ਸਮਝਾਉਂਦਾ ਸੀ ਨਾ ਵੀ ਇਕੱਠੇ ਜਾਣਾ ਵਾ, ਬਾਕੀ ਚਲੋ ਥੋੜ੍ਹਾ ਚਿਰ ਤੇ ਉਹਨੂੰ ਪਹਿਲਾਂ ਜਾਣਾ ਹੀ ਪੈਣਾ ਵਾ, ਤੇ ਮਗਰ ਮੁੜ ਕੇ ਮੈਨੂੰ ਲੈ ਜੂਗੀ।
ਹਾਂ ਹਾਂ। ਚੱਲ ਫਿਰ ਪੁੱਤ, ਤੈਨੂੰ ਇਸ ਗੱਲ ਦਾ ਪਤਾ ਵੀ ਪੈਸਾ ਤੇ ਕੋਲ ਸਾਡੇ ਹੈ ਨਹੀਂ ਆ ਤੇ ਪੈਲੀ ਵੇਚ ਕੇ ਅਸੀਂ ਦੇਣੇ ਆ।
ਹੂੰ। ਬਿਲਕੁਲ ਬਿਲਕੁਲ।
ਤੇ ਅਸੀਂ ਸੌਦਾ ਗਾੜੀ ਤਾਂ ਕਰਨਾ ਵਾ ਜੇ ਤੁਹਾਡਾ ਕੰਮ ਬਣੂਗਾ ਤੇ।
ਨਹੀਂ ਨਹੀਂ, ਕੋਈ ਗੱਲ ਨਹੀਂ, ਆਪਾਂ ਏਜੰਟ ਨਾਲ ਵੀ ਗੱਲ ਕਰ ਲੈਂਦੇ ਹਾਂ। ਮੈਂ ਫਿਰ ਅੱਜ ਮੈਰਿਜ ਸਰਟੀਫਿਕੇਟ ਦਾ ਪਤਾ ਕਰਦਾ ਵਾਂ ਤੇ ਜਿਹੜੇ ਕੰਮ ਇੱਕ ਦੋ ਰਹਿੰਦੇ ਉਹ ਵੀ ਕਰੀਏ ਤੇ ਸ਼ੁਰੂ ਕਰੀਏ ਕੰਮ।
ਬਾਕੀ ਪੁੱਤ, ਇਹਨਾਂ ਗੱਲਾਂ ਦਾ ਹੁਣ ਤੈਨੂੰ ਪਤਾ, ਇਹਨਾਂ ਗੱਲਾਂ ਦਾ ਸਾਨੂੰ ਤੇ ਪਤਾ ਕੋਈ ਨਹੀਂ ਵੀ ਕੀ ਕਰਨਾ ਤੇ ਕੀ ਨਹੀਂ।
ਹੂੰ।
ਜਿੱਦਾਂ ਵੀ ਤੂੰ ਕਰਨੀ ਤੂੰ ਕਰ ਲਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਤੇ ਕੋਈ ਨਹੀਂ, ਮੈਂ ਫਿਰ ਕਰਦਾ ਪਤਾ ਕੰਮ ਜਿਹੜੇ ਜਿਹੜੇ ਕਰਨ ਵਾਲੇ ਆ।
ਕਰਕੇ ਤੇ ਫਿਰ ਮੈਨੂੰ ਦੱਸੀ ਵੀ ਕੀ ਬਣਿਆ।
ਹੈਂ।
ਮੈਨੂੰ ਨਾ ਜੋਬਨ ਦੀ ਸਮਝ ਨਹੀਂ ਆਉਣ ਡਈ। ਜੋਬਨ ਨਾਲ ਚੰਗਾ ਭਲਾ ਹੱਸਦਾ ਖੇਡਦਾ ਸੀ, ਹੁਣ ਚੁੱਪ ਚੁੱਪ ਜਿਹਾ ਰਹਿੰਦਾ ਵਾ। ਮੇਰੇ ਹਿਸਾਬ ਨਾਲ ਫਿਕਰ ਕਰਦਾ ਵਾ ਬਾਹਰ ਦਾ। ਮੈਨੂੰ ਤੇ ਇਹ ਵੀ ਚੱਲ ਕਿਤੇ ਛੋਟੇ ਦੇਸ਼ 'ਚ ਚੱਲ ਜਾਂਦਾ ਨਾ ਤੇ ਚੰਗਾ ਸੀ। ਮਾਂ ਇਹਨਾਂ ਦੀ ਜਿੱਦ ਕਰਕੇ ਬਹਿ ਗਈ, ਆਈਲਟਸ ਵਾਲੀ ਕੁੜੀ ਲੱਭ ਕੇ ਤੇ ਇਹਨੂੰ ਬਾਹਰ ਭੇਜਣਾ ਵਾ। ਮੈਨੂੰ ਤੇ ਇਹ ਆ ਵੀ ਜੇ ਕੁੜੀ ਬਾਹਰ ਚਲ ਗਈ, ਉੱਥੇ ਜਾ ਕੇ ਮੁੱਕਰ ਗਈ ਤੇ ਸਾਡਾ ਕੀ ਬਣੂ? ਸਾਡਾ ਤਾਂ ਕਿੱਲਾ ਵਿਕ ਗਿਆ ਨਾ, ਉਹ ਅਸੀਂ ਕਿੱਥੋਂ ਪੂਰਾ ਕਰਾਂਗੇ? ਚੱਲ ਕੋਈ ਨਹੀਂ, ਇਹਨਾਂ ਦੀ ਮਾਂ ਨਾਲ ਕਰਦਾ ਸਲਾਹ।
ਇੱਕ ਤੇ ਬੱਤੀ ਵੀ ਬੰਦ ਹੋ ਗਈ ਆ, ਕਿਤੇ ਇੰਨਾ ਨਹੀਂ ਹੈਗਾ ਕਿ ਇਨਵੇਟਰ ਹੀ ਲਵਾ ਲਈਏ ਤੇ ਰੋਹ ਵੇਖਿਓ ਮਾਰਦੇ ਜਿੱਦਾਂ ਸਾਰੇ ਡੀਸੀ ਲੱਗੇ ਹੁੰਦੇ ਆ।
ਜੋਤ ਬੈਠੀ ਆ?
ਹਾਂਜੀ ਦੀਦੀ, ਬੈਠੀ ਆਂ।
ਜੋਤ, ਵਾਂਡਾ ਕਿਵੇਂ ਦਾ ਰਿਹਾ ਫਿਰ?
ਠੀਕ ਹੀ ਦੀਦੀ ਵਾਂਡਾ।
ਠੀਕ ਠਾਕ ਹੀ ਸਾਰੇ?
ਹਾਂਜੀ।
ਜੋਤ, ਜੋਬਨ ਬੜਾ ਬੋਲਣ ਡਿਆ ਸੀ ਉੱਚੀ ਉੱਚੀ, ਤੇਰੇ ਅੱਗੇ ਬੋਲਣ ਡਿਆ ਸੀ?
ਆਹੋ, ਬੋਲਣ ਤੇ ਮੇਰੇ ਅੱਗੇ ਹੀ ਡੇ ਸੀ, ਪਰ ਮੈਂ ਚੁੱਪ ਕਰਾਤਾ ਸੀ। ਮੈਨੂੰ ਕਹਿੰਦੇ ਸੀ ਵਿਚੋਲਾ ਆਇਆ ਵਾ ਤੇ ਉਹ ਡਿਆ ਸੀ ਕੰਮ ਬਣਾਉਣ ਵੱਲੋਂ ਕਹਿਣ, ਤੇ ਮੈਂ ਫਿਰ ਕਿਹਾ, ਮੈਂ ਕਿਹਾ ਬਣਾਉਣਾ ਨਹੀਂ ਆ, ਸਾਣਿਆ ਕੋਈ ਮੇਰੇ ਸਿਰ ਤੇ।
ਚੱਲ ਕੋਈ ਗੱਲ ਨਹੀਂ, ਹੌਸਲਾ ਰੱਖ, ਬਾਹਰ ਨਾ ਸੁਣਨ ਵਾਲੇ ਬੜੀਆਂ ਗੱਲਾਂ ਸੁਣ ਲੈਂਦੇ ਆ।
ਦੀਦੀ, ਤੁਸੀਂ ਨਾ ਮੈਨੂੰ ਬਹੁਤੀਆਂ ਮੱਤਾਂ ਨਾ ਦਿਓ। ਮੈਨੂੰ ਪਤਾ ਵਾ ਵੀ ਕੌਣ ਕੀ ਸੁਣਦਾ ਵਾ ਤੇ ਕੌਣ ਕੀ ਕਰਦਾ ਵਾ। ਮੈਨੂੰ ਪਤਾ ਵਾ ਵੀ ਇਹ ਘਰ 'ਚ ਕਿੱਦਾਂ ਰਹਿਣਾ ਵਾ। ਨਾਲੇ ਤੁਸੀਂ ਮੈਨੂੰ ਇੰਨੀਆਂ ਸਲਾਹਾਂ ਕਿਉਂ ਦੇਣ ਡੇ ਜੇ, ਜਿਨ੍ਹਾਂ ਨੂੰ ਆਪ ਨਹੀਂ ਕੋਈ ਘਰ 'ਚ ਪੁੱਛਦਾ?
ਚੱਲ ਕੋਈ ਗੱਲ ਨਹੀਂ, ਘਰ 'ਚ ਬੜੀਆਂ ਗੱਲਾਂ ਹੋ ਜਾਂਦੀਆਂ ਵਾ। ਮੰਮੀ ਦਾ ਵੀ ਨਾ ਗੁੱਸਾ ਕਰਿਆ ਕਰੋ, ਮੰਮੀ ਦਾ ਸੁਭਾਅ ਹੀ ਐਵੇਂ ਦਾ ਵਾ।
ਆਹੋ, ਉਹਨਾਂ ਦਾ ਗੁੱਸਾ ਕਿਉਂ ਨਾ ਕਰਿਆ ਕਰੋ, ਇਨਵੇਟਰ ਤੇ ਉਹਨਾਂ ਕੋਲ ਲੱਗਦਾ ਨਹੀਂ ਆ, ਗੱਲਾਂ ਹੀ ਆਉਂਦੀਆਂ ਉਹਨਾਂ ਨੂੰ।
ਕੀ ਬਣੂਗਾ ਇਹਦਾ? ਮੈਨੂੰ ਨਹੀਂ ਲੱਗਦਾ ਇਹ ਬਾਹਰ ਖੜੂਗੀ। ਜਿੱਦਾਂ ਮੰਮੀ ਕਹਿਣ ਡੇ ਇਹਨੇ ਬਾਹਰ ਲੈ ਜਾਣਾ, ਇਹਦੀ ਤੇ ਆਕੜ ਹੀ ਨਹੀਂ ਮਾਣ, ਪਤਾ ਨਹੀਂ ਕੀ ਚਾਹੁੰਦੀ ਐ।
ਦਲਜੀਤ ਪੁੱਤ, ਵਟਾਂ ਦੇ ਘਾਹ ਬੜਾ ਵਾ ਤੇ ਉਹ ਫੇਰਾ ਮਾਰਨ ਜਾਈਦਾ ਤੇ ਮੈਨੂੰ ਇਹ ਆ ਵੀ ਕਿਤੇ ਸੱਪ ਸੁੱਪ ਨਾ ਕੋਈ ਲੜ ਜੇ ਤੇ ਬੰਦਾ ਡਾਹ ਕੇ ਤੇ ਉਹ ਸਾਫ਼ ਕਰਾ ਲਈਏ।
ਕੋਈ ਗੱਲ ਨੀ ਡੈਡੀ ਜੀ, ਕੱਲ੍ਹ ਨੂੰ ਕਰਵਾ ਲੈਂਦੇ ਆ। ਕੱਲ੍ਹ ਨੂੰ ਬੰਦਾ ਲਿਆ ਕੇ ਨਾ ਤੇ ਨਾਲ ਮੈਂ ਲੱਗ ਜਾਊਂਗਾ।
ਓਏ ਆਹੋ,
ਕੋਈ ਗੱਲ ਨੀ, ਨਾਲ ਹੋ ਕੇ ਕਰ ਲਾਂਗੇ।
ਨਾਲ ਜੋਬਨ ਨੂੰ ਡਾਏ ਹੋਗੇ ਇਕੱਲੇ ਨੇ ਕੋਈ ਲੱਗਣਾ।
ਕੋਈ ਗੱਲ ਨਹੀਂ, ਉਹਨਾਂ ਨੂੰ ਨਾਲ ਲੈ ਲਾਂਗੇ।
ਆਹੋ, ਤੇ ਨਾਲ ਇੱਕ ਬੰਦਾ ਲੈ ਕੇ ਤੇ ਸਾਫ਼ ਕਰ ਲਓ।
ਹਾਂਜੀ, ਕੋਈ ਗੱਲ ਨਹੀਂ, ਕੱਲ੍ਹ ਨੂੰ ਕਰਵਾ ਦਿੰਦੇ ਸਾਰੀ।
ਸੰਦੀਪ, ਹੁਣ ਤੇ ਰੋਟੀ ਪਾਣੀ ਖਾ ਲਿਆ ਵਾ ਤੇ ਪੁੱਤ ਸਵੇਰ ਵਾਸਤੇ ਤੋਰੀਆਂ ਹੈਗੀਆਂ ਵਾ, ਕੱਟ ਕੇ ਸਵੇਰੇ ਸਵੇਰੇ ਉਹ ਬਣਾ ਲਾਂਗੇ, ਹੈਨਾ?
ਹਾਂਜੀ ਮੰਮੀ। ਹਾਂਜੀ। ਹਾਂਜੀ। ਹਾਂਜੀ, ਇੱਦਾਂ ਹੀ ਕਰ ਲਾਂਗੇ, ਕੋਈ ਗੱਲ ਨਹੀਂ ਮੰਮੀ। ਹਾਂਜੀ।
ਤੇ ਫੇਰ ਰਾਤ ਨੂੰ ਫੇਰ ਵੇਖੀ ਜਾਊਗੀ, ਦਾਲ ਦੂਲ ਕੋਈ ਬਣਾ ਲਾਂਗੇ, ਹੈਨਾ?
ਆਹੋ, ਵੇਖਾਂਗੇ ਫਿਰ। ਹਾਂਜੀ।
ਤੇ ਨਾਲੇ ਤੂੰ ਕਹਿਣ ਡਈ ਸੀ ਪਿੰਡ ਜਾਣਾ ਵਾ, ਤੇ ਜਾ ਕੇ ਤੇ ਹੋ ਆਓ ਕਿਸੇ ਦਿਨ ਤੁਸੀਂ ਵੀ, ਮਾਰ ਆਓ ਫੇਰਾ।
ਆ ਜਾ, ਕੋਈ ਗੱਲ ਨਹੀਂ, ਵਿਹਲੇ ਹੁੰਦੇ ਨਾ ਫਿਰ ਚੱਲ ਜਾਂਗੇ ਆਪਾਂ।
ਚੱਲ ਪੁੱਤ, ਟਾਈਮ ਵਾਹਵਾ ਹੋ ਗਿਆ ਵਾ, ਸੌਂ ਜਾ ਕੇ ਲੰਮੇ ਪਾਓ, ਸਵੇਰੇ ਫੇਰ ਉੱਠ ਕੇ ਕੰਮ ਧੰਦਾ ਕਰਨਾ ਵਾ।
ਚਲੋ ਠੀਕ ਹੈ, ਸਵੇਰੇ ਉੱਠਣਾ ਫਿਰ ਧਾਰਾਂ ਧੂਰਾਂ ਕੱਢਣੀਆਂ ਹੁੰਦੀਆਂ।
ਆਹੋ, ਜਾਓ ਜਾ ਕੇ ਲੰਮੇ ਪਾਓ।
ਲਓ, ਲਾਈਟ ਵੀ ਬੰਦ ਹੋ ਗਈ ਜੇ। ਟਾਈਮ ਨਾਲ ਸੁੱਤੇ ਹੁੰਦੇ ਘੜੀ ਨੀਂਦ ਪੂਰੀ ਹੋ ਜਾਣੀ ਸੀ। ਹੁਣ ਪੱਖੀ ਚੱਲਣੀ ਪੈਣੀ ਆ। ਸੰਦੀਪ ਪੁੱਤ, ਫੜ ਹਾਂ ਉੱਥੋਂ ਪੱਖੀਆਂ। ਲੰਮੇ ਤੇ ਪੈਣਾ ਹੀ ਪੈਣਾ ਵਾ, ਪਤਾ ਨਹੀਂ ਕਦੋਂ ਬੱਤੀ ਆਉਣੀ ਆ। ਘੰਟਾ ਲੰਘਣਾ ਇਦਾਂ ਕਿ 2 ਘੰਟੇ ਲੰਘਣੇ ਆ।
ਮੈਂ ਤੇ ਕਹਿੰਦੀ ਹਾਂ ਵੀ ਏਸੀ ਤੋਂ ਬਿਨਾਂ ਸਾਰ ਲੂੰਗੀ, ਪਰ ਤੁਹਾਡੇ ਕੋਲੋਂ ਤੇ ਇਨਵੇਟਰ ਵੀ ਨਹੀਂ ਠੀਕ ਕਰਾਇਆ ਜਾਂਦਾ। ਘੱਟੋ ਘੱਟ ਉਹਨੂੰ ਹੀ ਠੀਕ ਕਰਾ ਲਓ, ਬੰਦਾ ਜਦੋਂ ਬੱਤੀ ਬੰਦ ਹੋਈ ਹੋਵੇ ਬਹਿ ਤੇ ਜਾਵੇ।
ਮੇਰੀ ਗੱਲ ਸੁਣੋ, ਇਨਵੈਟਰ ਖਰਾਬ ਹੋਇਆ ਵਾ, ਤੁਹਾਨੂੰ ਮੈਂ ਕਦੋਂ ਦੀ ਕਹਿਣ ਡਈ ਆ ਵੀ ਠੀਕ ਕਰਵਾ ਲਓ, ਠੀਕ ਕਰਵਾ ਲਓ। ਹੁਣ ਰਾਤ ਕਿੱਦਾਂ ਨਿਕਲਣੀ ਆ? ਬੜੀ ਤੰਗੀ ਹੋਣੀ ਆ।
ਰਮਨ, ਇਹ ਤਾਂ ਹੁਣ ਕੰਮ ਹੋਣਾ ਵਾ ਸਵੇਰੇ, ਦਿਨੇ ਹੁੰਦਾ ਤੇ ਚੱਲ ਕਿਸੇ ਨੂੰ ਲਿਆ ਕੇ ਵਿਖਾ ਲੈਂਦੇ। ਹੁਣ ਰਾਤ ਕਿੱਥੇ ਜਾਣਾ?
ਹੈ ਤੇ ਸਵੇਰੇ ਹੀ ਹੋਣਾ, ਪਰ ਗਰਮੀ ਬੜੀ ਆ ਨਾ, ਇਹੋ ਜਿਹੇ 'ਚ ਕਿੱਦਾਂ ਲੰਮੇ ਪੈਣਾ ਵਾ? ਸਵੇਰੇ ਉੱਠ ਕੇ ਕੰਮ ਧੰਦੇ ਵੀ ਕਰਨੇ ਹੁੰਦੇ ਕਿ ਨਹੀਂ?
ਚੱਲ ਹੁਣ ਰਾਤ ਤੇ ਕੱਢ ਲੈਂਦੇ ਔਖੀ ਸੌਖੀ, ਫਿਰ ਕੀ ਕਰਨਾ ਵਾ।
ਰਾਤ ਤੇ ਹੁਣ ਕੱਢਣੀ ਪੈਣੀ ਆ। ਉਹ ਵੇਖੋ ਅੰਦਰ ਬੋਲਣ ਡਈ ਆ ਕਿੱਦਾਂ।
ਉਹ ਧਿਆਨ ਨਾਲ ਹੀ ਅੱਗੇ ਠੇਡਾ ਨਾ ਲਵਾ ਲਈ।
ਆਹੋ ਕਿ ਠੇਡਾ ਹੀ ਲੱਗਣਾ ਬਾਕੀ ਰਹਿ ਗਿਆ ਵਾ।
ਮੇਰੀ ਗੱਲ ਸੁਣ, ਇੰਨਾ ਖਿਜਣ ਦੀ ਕੀ ਲੋੜ ਵਾ? ਮੈਂ ਤੁਹਾਨੂੰ ਕਿਹਾ ਨਾ ਵੀ ਕਰਾ ਲਾਂਗੇ ਠੀਕ ਇਨਵੇਟਰ, ਏਸੀ ਵੀ ਲਵਾ ਲਾਂਗੇ, ਫਿਕਰ ਨਾ ਕਰੋ।
ਫਿਕਰ ਕਿਉਂ ਨਾ ਕਰਾਂ? ਤੁਹਾਨੂੰ ਨਹੀਂ ਪਤਾ ਲੱਗਦਾ ਵੀ ਕਿੰਨੀ ਗਰਮੀ ਆ? ਇੰਨੇ ਬੁਰੇ ਹਾਲਾਤ ਆ ਵੀ ਇੱਥੇ ਬੈਠਾ ਨਹੀਂ ਜਾਂਦਾ ਤੇ ਸਾਰਾ ਦਿਨ ਅੰਦਰੇ ਵੜੇ ਰਹੋ।
ਉਹ ਚੱਲ ਕੋਈ ਨਹੀਂ, ਹੁਣ ਮੈਂ ਰਾਤੀ ਕਿੱਥੋਂ ਏਸੀ ਲੈ ਕੇ ਦੇ ਦਾਂ?
ਮੈਨੂੰ ਨਹੀਂ ਪਤਾ ਹੈਗਾ, ਜਾਂ ਤੇ ਇਨਵੇਟਰ ਠੀਕ ਕਰਾ ਦਿਓ, ਨਹੀਂ ਤੇ ਫਿਰ ਏਸੀ ਲਵਾ ਕੇ ਹੀ ਦਿਓ, ਜਿੱਦਾਂ ਮਰਜ਼ੀ ਲਵਾਓ।
ਚੱਲ ਕੋਈ ਨਹੀਂ, ਕਰਦਾ ਮੰਮੀ ਨਾਲ ਗੱਲ। ਬੱਤੀ ਫੇਰ ਬੰਦ ਹੋ ਗਈ ਮੈਂ।
ਬੱਤੀ ਦਾ ਕੋਈ ਟਾਈਮ ਥੋੜਾ ਪੁੱਤ, ਮੈਂ ਤਾਂ ਆਪ ਵੇਖਣ ਡਈ ਆ। ਤੁਹਾਨੂੰ ਕਦੋਂ ਦਾ ਕਿਹਾ ਇਨਵੈਟਰ ਠੀਕ ਕਰਾ ਲਓ, ਤੁਸੀਂ ਕਿਤੇ ਜਾਂਦੇ ਹੀ ਨਹੀਂ ਮਿਸਤਰੀ ਵੱਲ।
ਉਹ ਮੈਂ ਤਾਂ ਕਹਿਣ ਡਿਆ, ਮੈਂ ਕਿਹਾ ਕਰਾ ਲਓਗਾ। ਉਹ ਜੋਤ ਹੁਣ ਫੇਰ ਖਿਜਣ ਡਈ ਆ। ਉਹ ਕਹਿਣ ਡਈ ਸਵੇਰੇ ਏਸੀ ਲਵਾ ਕੇ ਦਓ, ਤੇ ਏਸੀ ਕਿੱਥੋਂ ਲਿਆਉਣਾ ਵਾ?
ਏਸੀ ਲਵਾ ਕੇ ਦਓ? ਏਸੀ ਇੰਨੀ ਛੇਤੀ ਕਿੱਥੋਂ ਆ ਜਾਣਾ ਵਾ? ਹੁਣ ਇਹ ਤੇ ਹੌਸਲਾ ਕਰਨਾ ਪੈਣਾ ਵਾ।
ਹੌਸਲਾ ਕਰਨਾ ਪੈਣਾ ਫਿਰ ਉਹਨੂੰ, ਦਓ ਹੌਸਲਾ ਜਾ ਕੇ। ਉਹ ਨਹੀਂ ਜੇ ਮੇਰੀ ਗੱਲ ਮੰਨਣੀ।
ਇਹ ਕਿੱਦਾਂ ਦੀ ਗੱਲ ਹੋਵੇ ਪੁੱਤ? ਜਿੱਦਾਂ ਦਾ ਘਰ ਹੋਵੇ ਨਾ, ਉਦਾਂ ਦੇ ਹੋ ਜਾਈਦਾ ਹੁੰਦਾ ਵਾ। ਇਹ ਥੋੜਾ ਵਾ ਵੀ ਏਸੀ ਲਵਾ ਕੇ ਦਓ।
ਮੈਨੂੰ ਨਹੀਂ ਜੇ ਪਤਾ, ਮੈਂ ਤਾਂ ਤੁਹਾਨੂੰ ਉਹਦਾ ਸੁਣਾ ਹੀ ਦਿੱਤਾ ਵਾ। ਮੈਨੂੰ ਕੀ ਪਤਾ ਕੀ ਕਹਿਣ ਡਈ ਕੀ ਨਹੀਂ।
ਸੁਣਾ ਦਿੱਤਾ। ਮੈਨੂੰ ਸੁਣਾ ਜੋ ਦੇਣ ਆਇਆ ਹਾਂ ਤੇ ਤੂੰ ਉਹਨੂੰ ਜਵਾਬ ਦਿੰਦਾ। ਹਰ ਪਾਸੇ ਮੈਨੂੰ ਜੋ ਬੁਰੀ ਬਣਾਉਂਦੇ ਜੇ ਤੁਸੀਂ।
ਰਮਨ, ਕਾਹਨੂੰ ਡੇ ਜੇ ਖਿਜਣ ਤੁਸੀਂ? ਸਵੇਰੇ ਇਹਨਾਂ ਨੂੰ ਘਲਾਉਂਦੇ ਆ ਤੇ ਜਾ ਕੇ ਕਿਸ਼ਤਾਂ ਤੇ ਲੈ ਆਉਂਦੇ ਆ ਏਸੀ।
ਮੇਰੀ ਇੱਕ ਗੱਲ ਸੁਣੋ, ਜੇ ਏਸੀ ਦੇ ਵਿੱਚ ਇਹਨੇ ਬਹਿਣਾ ਸੀ ਤੇ ਪੇਕਿਆਂ ਤੋਂ ਲੈ ਕੇ ਆਉਂਦੀ। ਪਿਓ ਇਹਦਾ ਚੰਗਾ ਭਲਾ ਸਾਡਾ ਘਰ ਬਾਹਰ ਵੇਖ ਕੇ ਗਿਆ ਸੀ। ਅੱਜ ਤੇ ਏਸੀ ਮੰਗਣ ਡਈ ਆ ਤੇ ਤੁਸੀਂ ਕਹਿਤਾ ਵੀ ਕਿਸ਼ਤਾਂ ਤੇ ਜਾ ਕੇ ਤੇ ਲੈ ਆਓ। ਕੱਲ ਨੂੰ ਉਹ ਗੱਡੀ ਮੰਗੂਗੀ, ਫੇਰ ਤਾਂ ਸਾਰੀ ਪੈਲੀ ਵੇਚ ਕੇ ਨਾ ਤੇ ਇਹਦੇ ਜੋਗਾ ਹੀ ਸਮਾਨ ਆਊਗਾ।
ਮੰਮੀ ਜੀ, ਇਹ ਕਿਦਾਂ ਦੀ ਗੱਲ ਹੋਈ? ਮੈਂ ਕਦੋਂ ਦੀ ਆਈ, ਮੈਂ ਤੇ ਕੁਝ ਮੰਗਿਆ ਨਹੀਂ। ਅੱਜ ਉਹਦੀਆਂ ਸ਼ਰਤਾਂ ਪੂਰੀਆਂ ਹੋਣ ਡੀਆਂ ਵਾ।
ਸੰਦੀਪ, ਚੁੱਪ ਕਰ, ਜ਼ਿਆਦਾ ਨਹੀਂ ਬੋਲੀਦਾ ਹੋਈਦਾ।
ਮੈਂ ਚੁੱਪ ਕਿਉਂ ਕਰਾਂ? ਜੇ ਉੱਥੇ ਏਸੀ ਲੱਗੂਗਾ ਨਾ, ਪਹਿਲਾਂ ਮੇਰੇ ਕਮਰੇ 'ਚ ਲੱਗੂਗਾ, ਫੇਰ ਉਧਰ ਲੱਗੂਗਾ।
ਉਹ ਗਵਾਂਢੀ ਸੁਣਦੇ, ਜ਼ਿਆਦਾ ਰੌਲਾ ਨਹੀਂ ਪਾਈਦਾ।
ਸੌਂਦੇ ਤੇ ਸੌਂਦੇ ਰਹਿਣ ਗਵੰਡੀ, ਉਹਦੀ ਨਹੀਂ ਸੌਂਦੇ ਗਵੰਡੀ।
ਆ ਵੇਖਿਆ ਜੇ, ਸੰਗਤ ਦਾ ਅਸਰ ਇੱਥੇ ਵੀ ਹੋਣ ਡੈ ਪਿਆ ਜੇ। ਅਜੇ ਉਹਨੂੰ 4 ਦਿਨ ਹੋਏ ਆਈ ਨੂੰ, ਉਹਦੇ ਵੱਲ ਵੇਖ ਵੇਖ ਕੇ ਇਹ ਵੀ ਇਦਾਂ ਕਰਨ ਡੈ ਪਈ ਆ। ਉਹਨੇ ਤਾਂ ਮੁੰਡੇ ਨੂੰ ਬਾਹਰ ਖੜਨਾ ਵਾ, ਤੂੰ ਕਿੱਥੇ ਖੜਨਾ ਵਾ ਜਿਹੜਾ ਤੈਨੂੰ ਏਸੀ ਪਹਿਲਾਂ ਲਵਾ ਕੇ ਦਵਾਂ?
ਉਹ ਚਲੋ ਮੰਮੀ ਚੁੱਪ ਕਰੋ ਯਾਰ, ਕਾਹਨੂੰ ਇੰਨੀ ਰੌਲੀ ਪਾਉਂਦੇ? ਡੈਡੀ ਸਮਝਾਓ ਮਾੜਾ ਜਿਹਾ।
ਉਹ ਮੇਰੀ ਗੱਲ ਸੁਣ ਰਮਨ, ਨਾ ਉਹਦੇ ਕਮਰੇ 'ਚ ਲਾਓ ਤੇ ਨਾ ਉਹਦੇ ਲਾਓ। ਤੁਸੀਂ ਏਦਾਂ ਕਰੋ, ਸਾਂਝੇ ਥਾਂ ਜਿੱਥੇ ਹੈਗਾ ਨਾ
ਆਹੋ, ਕਿਤੇ ਸਾਂਝੇ ਥਾਂ ਤੇ ਲਾ ਲਓ ਏਸੀ।
ਉਹਨੇ ਤਾਂ ਫੇਰ ਪਵਾੜਾ ਪਾਉਣਾ ਵੀ ਮੇਰੇ ਕਮਰੇ ਚਾਹੀਦਾ ਵਾ।
ਉੱਥੇ ਲਾ ਦਿੰਦੇ। ਜੇ ਪਾਊਗੀ ਤੇ ਫਿਰ ਵੇਖੀ ਜਾਊਗੀ।
ਵੇਖੀ ਜਾਊਗੀ। ਆ ਹੱਦ ਹੋ ਗਈ ਆ।
ਭਵਾੜੇ ਵਾਲੀ ਗੱਲ ਕਿਹੜੀ ਹੁਣ?
ਮੈਂ ਤਾਂ ਨਾ ਮੁੰਡਿਆ ਤੈਨੂੰ ਵਿਆਹ ਕੇ ਨਾ ਮੈਂ ਤਾਂ ਫਾਹੀ ਨੂੰ ਫਸ ਗਈ ਆ।
ਇਹ ਕਿਹੜੇ ਦੋ ਦੋ ਲੱਗਣੇ ਆ? ਉਹ ਚਲੋ ਹੁਣ ਇਦਾਂ ਦੀਆਂ ਗੱਲਾਂ ਕਾਹਨੂੰ ਕਰਨੀਆਂ, ਫੇਰ ਲੜਾਈ ਪੈਣੀ ਆ ਘਰ 'ਚ।
ਲੜਾਈ ਪੈ ਹੁਣ ਬਾਹਰ ਤੇ ਪੈਸੇ ਲਾਈਏ ਕਿ ਅਸੀਂ ਤੁਹਾਨੂੰ ਲਵਾ ਲਵਾ ਦਈਏ?
ਐਵੇਂ ਨਾ ਇੰਨੀ ਨਿੱਕੀ ਨਿੱਕੀ ਗੱਲ ਤੋਂ ਰੌਲੀ ਪਾਈ ਜਾਓ, ਹੌਸਲਾ ਰੱਖੋ ਥੋੜਾ ਜਿਹਾ।
ਹੌਸਲਾ ਹੀ ਆ।
ਬੋਲਦੇ ਨਹੀਂ। ਜੇ ਤੁਹਾਨੂੰ ਮੈਂ ਸੁਨਾ ਦੇ ਹੀ ਦਿੱਤਾ ਵਾ ਵੀ ਮੈਨੂੰ ਏਸੀ ਚਾਹੀਦਾ ਵਾ, ਤੇ ਸਾਰਿਆਂ ਨੂੰ ਦੱਸਣ ਲੱਗ ਪਏ ਜੇ। ਨਾਲੇ ਮੇਰੀ ਗੱਲ ਸੁਣੋ ਸਾਰੇ ਜਣੇ, ਜੇ ਤੁਹਾਨੂੰ ਐਡਾ ਹੀ ਪਛਤਾਵਾ ਵਾ ਮੇਰੇ ਵਿਆਹ ਹੋਣ ਦਾ ਤੇ ਨਾ ਕਰਦੇ। ਮੈਨੂੰ ਸਵੇਰੇ ਏਸੀ ਚਾਹੀਦਾ ਵਾ ਤੇ ਬਸ ਚਾਹੀਦਾ ਵਾ।